Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਗਤ ਰਵਿਦਾਸ ਜੀ ਹਰ ਵੇਲੇ ਆਪਣਾ ਕੰਮਕਾਜ ਕਰਦੇ ਹੋਏ ਪਰਮਾਤਮਾ ਦੇ ਨਾਲ ਆਪਣੀ ਸੁਰਤ ਜੋੜ ਕੇ ਰੱਖਦੇ ਸਨ। ਉਹਨਾਂ ਦੀ ਲੇਵ ਪਰਮਾਤਮਾ ਨਾਲ ਲੱਗੀ ਹੀ ਰਹਿੰਦੀ ਸੀ। ਇੱਕ ਵਾਰੀ ਭਗਤ ਰਵਿਦਾਸ ਜੀ ਦੇ ਕੋਲ ਇੱਕ ਬ੍ਰਾਹਮਣ ਆਇਆ। ਉਹ ਆਪਣੀ ਜੁੱਤੀ ਨੂੰ ਤੋਪਾ ਲਵਾਉਣ ਆਇਆ ਸੀ। ਭਗਤ ਜੀ ਨੇ ਉਸ ਦੇ ਹਾਵ ਭਾਵ ਦੇਖ ਕੇ ਇਹ ਅੰਦਾਜ਼ਾ ਲਗਾ ਲਿਆ ਕਿ ਉਸ ਨੂੰ ਉੱਚੀ ਕੁੱਲ ਤੇ ਆਪਣੇ ਸੁੰਦਰ ਸਰੀਰ ਦਾ ਬਹੁਤ ਮਾਣ ਆ ਤੇ ਆਪਣੇ ਪਾਏ ਹੋਏ ਨਵੇਂ ਕੱਪੜਿਆਂ ਦਾ ਵੀ ਬਹੁਤ ਹੰਕਾਰ ਕਰ ਰਿਹਾ ਵਾ, ਕਿਉਂਕਿ ਉਹ ਭਗਤ ਜੀ ਤੋਂ ਥੋੜਾ ਜਾ ਕੇ ਨਾ ਦੂਰ ਹੋ ਕੇ ਬੈਠ ਰਿਹਾ ਸੀ ਤੇ ਉਸ ਨੂੰ ਇਹ ਵੀ ਡਰ ਸੀ ਕਿ ਮੈਂ ਕਿਸੇ ਚਮਾਰ ਦੇ ਨੇੜੇ ਨਾ ਹੋ ਜਾਵਾਂ। ਚਮੜੇ ਤੋਂ ਘਿਰਣਾ ਕਰ ਰਿਹਾ ਸੀ ਤੇ ਜਦੋਂ ਬੋਲਦਾ ਸੀ ਨਾ, ਬੜੇ ਰੋਬ ਨਾਲ ਬੋਲਦਾ ਸੀ। ਉਸ ਸਮੇਂ ਇੱਕ ਦੋ ਭਗਤ ਰਵਿਦਾਸ ਜੀ ਦੇ ਸ਼ਰਧਾਲੂ ਹੋਰ ਆ ਗਏ। ਉਹਨਾਂ ਨੇ ਆ ਕੇ ਨਮਸਕਾਰ ਕੀਤੀ ਤੇ ਆਖਿਆ, ਹੇ ਭਗਤ ਜੀ, ਤੁਹਾਡੀ ਸਾਡੇ ਤੇ ਬਹੁਤ ਕਿਰਪਾ ਵਾ, ਸਾਡੇ ਸਾਰੇ ਦੁੱਖ ਦੂਰ ਹੋ ਗਏ ਹਨ, ਮਨ ਸਾਡਾ ਸ਼ਾਂਤ ਹੋ ਗਿਆ ਹੈ ਤੇ ਸਾਡੀ ਹਿਰਦੇ ਦੀ ਜਲਨ ਮਿਟ ਗਈ ਹੈ। ਤੁਸੀਂ ਤਾਂ ਸਦਾ ਹੀ ਪ੍ਰਤੱਖ ਰਾਮ ਨਾਮ ਰੂਪ ਹੋ। ਸ਼ਰਧਾਲੂ ਦੀ ਜ਼ੁਬਾਨੋਂ ਇਹ ਬਚਨ ਸੁਣ ਕੇ ਉਸ ਬ੍ਰਾਹਮਣ ਨੂੰ ਗੁੱਸਾ ਆ ਗਿਆ ਤੇ ਉਹ ਬੋਲਿਆ, ਤੁਸੀਂ ਲੋਕ ਐਸੇ ਨੀਚ ਪੁਰਸ਼ ਇੱਕ ਜੁੱਤੀਆਂ ਗੰਢਣ ਵਾਲੇ ਦਾ ਸ਼੍ਰੀ ਰਾਮਚੰਦਰ ਜੀ ਨਾਲ ਮੁਕਾਬਲਾ ਕਰ ਰਹੇ ਹੋ, ਇਹ ਭਲਾ ਕਿਸ ਤਰ੍ਹਾਂ ਹੋ ਸਕਦਾ ਵਾ? ਨੀਚ ਪੁਰਸ਼ ਤਾਂ ਵੱਡੇ ਛੋਟੇ ਦਾ ਕਦੇ ਕੋਈ ਖਿਆਲ ਨਹੀਂ ਕਰਦੇ। ਬ੍ਰਾਹਮਣ ਦੀ ਇਹ ਹੰਕਾਰ ਭਰੀ ਗੱਲ ਸੁਣ ਕੇ ਸ਼ਰਧਾਲੂਆਂ ਨੂੰ ਬੜਾ ਗੁੱਸਾ ਆ ਗਿਆ। ਉਹਨਾਂ ਨੇ ਉਸ ਬ੍ਰਾਹਮਣ ਨੂੰ ਬੜਾ ਕਰੜਾ ਉੱਤਰ ਦਿੱਤਾ, ਪਰ ਭਗਤ ਰਵਿਦਾਸ ਜੀ ਨੇ ਉਹਨਾਂ ਨੂੰ ਬੋਲਣ ਤੋਂ ਰੋਕਿਆ ਤੇ ਆਖਿਆ, ਪੰਡਤ ਜੀ ਠੀਕ ਹੀ ਆਖ ਰਹੇ ਹਨ, ਮੈਂ ਗਰੀਬ ਚਮਾਰ ਭਲਾ ਰਾਮ ਜੀ ਦੇ ਮੁਕਾਬਲੇ ਤੇ ਕਿਵੇਂ ਹੋ ਸਕਦਾ? ਰਾਮ ਤਾਂ ਮੇਰਾ ਮਾਲਕ ਹੈ, ਜਗਤ ਦਾ ਕਰਤਾ ਧਰਤਾ ਹੈ। ਹਰੇ ਰਾਮ ਰਾਮ ਰਾਮ। ਇਸ ਤਰ੍ਹਾਂ ਕਹਿ ਕੇ ਭਗਤ ਰਵਿਦਾਸ ਜੀ ਚੁੱਪ ਕਰ ਗਏ। ਭਗਤ ਜੀ ਆਪਣੇ ਰਾਮ ਨਾਲ ਇੱਕ ਮਿੱਕ ਹੋ ਗਏ ਸਨ ਤੇ ਨਾਲ ਨਾਲ ਜੋੜਾ ਵੀ ਠੀਕ ਕਰ ਰਹੇ ਸਨ। ਉਹਨਾਂ ਦੇ ਹੱਥ ਕਾਰ ਵੱਲ ਸਨ ਤੇ ਚਿੱਤ ਯਾਰ ਵੱਲ ਸੀ।